ਓ ਛੋਟੇ ਇੱਥੇ ਯਾਰ ਕਲਵੰਤ ਰਹਿੰਦਾ ਸੀ ਕੱਕਾ ਉਹ ਕਾਹਤੋਂ ਬੰਦਾ ਗਿਆ ਕਿੱਧਰ ਜਾਂਦਾ ਘਰੇ ਹੂਗਾ ਉਹਨੂੰ ਮਿਲ ਜੂਗਾ ਕਰੇ ਯਾਰ ਵਧੀਆ ਕਰਿਆ ਯਾਰ ਜਿਹੜਾ ਮੋਟਰਸਾਈਕਲ ਪਿੱਛੇ ਰੋਕਤਾ ਯਾਰ ਚਿੱਕੜੀ ਬਹੁਤ ਸੀਗਾ ਚਲੋ ਆ ਹੀ ਲੱਗਦਾ ਯਾਰ ਮੈਨੂੰ ਲੱਗਦਾ ਕਲਵੰਤਾ ਕਰੇ ਇਹੀ ਹੈ

ਉਹ ਠੀਕ ਆ? ਕਰਿਆ ਆ ਤੂੰ? ਹਾਂ ਮਰੋ ਦੇ ਬਈ। ਹੋਰ ਵਧੀਆ। ਆਜੋ। ਹੋਰ ਠੀਕ ਹੋ? ਹਾਂ ਵਧੀਆ। ਅੱਛਾ ਯਾਰ ਮੈਂ بارش ਪੈ ਗਈ ਸੀ। ਅੱਛਾ। ਤੇ ਮੈਂ ਲਾਈ ਜਾਂਦਾ ਸੀ ਮਿੱਟੀ ਮੈਨੂੰ ਐ ਚੱਲ ਡੇਗੀ ਨਾ ਪੈਣਾ। ਹਾਂ। ਤਕੜੇ ਬੰਦੇ ਨੂੰ ਤਾਂ ਮੀਂਹ ਮਾਫ ਤਾਂ ਆ ਜਾਂਦਾ ਗਰੀਬ ਬੰਦੇ ਨੂੰ ਤਾਂ ਬਸ ਚੋਰੇ ਹੁੰਦੇ ਕਿਤੇ ਛਾਤੀ ਨਾ ਡੇਗ ਪਵੇ। ਬਿਲਕੁਲ ਬਿਲਕੁਲ। ਹਨਾ। ਚਲੋ। بارش ਬਹੁਤ ਪੈ ਗਈ ਰਾਤ। ਆਜੋ। ਅਚਾਨਕ ਕਿਹੜਾ ਲਾਇਆ ਅੱਜ? ਉਹ ਮੈਂ ਇੱਧਰ ਅੱਗੇ ਹਰ ਕੰਮ ਗਿਆ ਸੀਗਾ। ਮਾਲਕਰ ਪ੍ਰਬੰਧਕ ਕੋਲ ਕਿਹੜਾ ਲਾਇਆ ਹੁੰਦਾ।

दुगनी पुत एमरजेंसी तोड़ांगे आज थोड़ी तोड़नी आज का दी एमरजेंसी है पापा आज आपा नु आपन पीसी चल पुत्र दुगनी तोड़ लो करो कितने निकले आ

ਪਾਵੇਂ ਨਹੀਂ ਬਣਾਈ ਉਹਨੂੰ ਕਿਹੜਾ ਦੱਸਿਆ ਚਲੋ ਇਕੜਾ ਤਾਂ ਕਹਿਣਾ ਸੀ ਭਾਵੇਂ ਆਪਣੇ ਕੋਲ ਦੁੱਧ ਨਹੀਂ ਸੀਗਾ ਤੇਰੇ ਅੰਕਲ ਨੂੰ ਕਹਿਤਾ ਚਾਹ ਪੀ ਕੇ ਜਾਂ ਚਾਹ ਬਣਤੀਏ ਹੁਣ ਆਪਾਂ ਐਂ ਕਹਿੰਦੇ ਆਪਣੇ ਕੋਲ ਦੁੱਧ ਐ ਨਹੀਂ ਸੀ ਰਾਸ਼ਨ ਐ ਨਹੀਂ ਆਦੋ ਚਲੋ ਬਾਜੀ ਬੰਦ